ਪੰਜਾਬ ਸਰਕਾਰ ਵੱਲੋਂ ਜਿੱਥੇ ਸ਼ਹਿਰਾਂ, ਕਸਬਿਆਂ, ਪਿੰਡਾਂ ਵਿੱਚ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਂਦੀ ਗਈ ਹੈ ਤੇ ਉੱਥੇ ਹੀ ਹੁਣ ਸੜਕਾਂ ਦੀ ਕਾਇਆਕਲਪ ਠੀਕ ਕਰਨ ਲਈ ਜੰਗੀ ਪੱਧਰ ਤੇ ਨੀਂਹ ਪੱਥਰ ਤੇ ਉਦਘਾਟਨ ਕੀਤੇ ਜਾ ਰਹੇ ਹਨ, ਜਿਹਦੇ ਤਹਿਤ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਤੇ ਇੰਡਸਟਰੀ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਗੁਰਦੀਪ ਸਿੰਘ ਰੰਧਾਵਾ ਵੱਲੋਂ ਸਰਹੱਦੀ ਕਸਬਾ ਧਰਮਕੋਟ ਰੰਧਾਵਾ ਵਿੱਚ ਦੋ ਪਿੰਡਾਂ ਨੂੰ ਬਣਨ ਜਾ ਰਹੀਆਂ ਲਿੰਕ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਮੰਡੀਕਰਨ ਬੋਰਡ ਦੇ ਐਕਸੀਅਨ ਬਲਦੇਵ ਸਿੰਘ, ਐਸਡੀਓ ਅਸ਼ੋਕ ਕੁਮਾਰ, ਜੇਈ ਜਸਵਿੰਦਰ ਕੁਮਾਰ, ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਇੰਚਾਰਜ ਆਨੰਦ ਭੱਟੀ, ਸੀਨੀਅਰ ਯੂਥ ਆਗੂ ਸਰਨਜੀਤ ਸਿੰਘ ਤਲਵੰਡੀ ਰਾਮਾ, ਹੀਰਾ ਸਿੰਘ ਫੌਜੀ, ਦੀਦਾਰ ਸਿੰਘ ਲਾਹੌਰੀਆ, ਮਨਪ੍ਰੀਤ ਸਿੰਘ ਮੰਨਾ ਧਰਮਕੋਟ ਰੰਧਾਵਾ ਤੋਂ ਇਲਾਵਾ ਇਲਾਕੇ ਦੇ ਹੋਰ ਮੋਹਤਬਰ ਆਗੂ ਹਾਜ਼ਰ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਗੁਰਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਹਨ ਤੇ ਉੱਥੇ ਹੀ ਹੁਣ ਪਿੰਡਾਂ ਦੀਆਂ ਸੜਕਾਂ ਦੀ ਹਾਲਤ ਸੁਧਾਰਨ ਲਈ ਅਰਬਾਂ ਰੁਪਏ ਖਰਚ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਪਿੰਡ ਧਰਮਕੋਟ ਰੰਧਾਵਾ ਤੋਂ ਰੱਤੜ ਛੱਤੜ ਗੋਲਾ ਢੋਲਾ ਮੰਗੀਆਂ ਖੁਦਬੇਟ ਗੁਰਦੁਆਰਾ ਟੈਲੀ ਸਾਹਿਬ ਡੇਰਾ ਬਾਬਾ ਨਾਨਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੱਕ ਬਣਨ ਜਾ ਰਹੀ ਲਿੰਕ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਦੇ ਉੱਪਰ ਪੰਜਾਬ ਸਰਕਾਰ ਦੀ ਲਾਗਤ ਕਰੀਬ ਸਵਾ ਕਰੋੜ ਰੁਪਏ ਆਵੇਗੀ। ਉਧਰ ਬੀਜੇਪੀ ਦੀ ਆਗੂ ਵੱਲੋਂ ਡੇਰਾ ਬਾਬਾ ਨਾਨਕ ਦੇ ਰਿਸ਼ਵਤਖੋਰੀ ਵਿੱਚ ਫੜੇ ਗਏ ਤਹਿਸੀਲਦਾਰ ਤੇ ਦਿੱਤੇ ਗਏ ਬਿਆਨ ਤੇ ਪਲਟਵਾਰ ਕਰਦੇ ਹੋਏ ਕਿਹਾ ਕਿ ਕੁਝ ਕਾਲੀਆਂ ਭੇਡਾਂ ਇਹਨਾਂ ਭ੍ਰਿਸ਼ਟ ਅਫਸਰਾਂ ਦੇ ਨਾਲ ਮਿਲੀਆਂ ਹੋਈਆਂ ਹਨ, ਤਾਂ ਹੀ ਉਹਨਾਂ ਦਾ ਪੱਖ ਪੂਰਦੀਆਂ ਹਨ। ਰੰਧਾਵਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਕਿਸੇ ਵੀ ਰਿਸ਼ਵਤਖੋਰ ਅਫਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੋ ਮਾਨ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਹੈ, ਉਸ ਨੂੰ ਬਰਕਰਾਰ ਰੱਖਿਆ ਜਾਵੇਗਾ। Bureau report, all Punjab news.
ਅੱਜ ਬਲਾਕ ਡੇਰਾ ਬਾਬਾ ਨਾਨਕ ਦਾ ਪਿੰਡ ਰੱਤੜ ਛੱਤੜ ਹੈ, ਜਿਹੜੀ ਮੇਨ ਨੈਸ਼ਨਲ ਹਾਈਵੇ ਤੋਂ ਪਿੰਡ ਰੱਤੜ ਛੱਤੜ ਸੜਕ ਬਣ ਕੇ ਤਿਆਰ ਹੋਣੀ ਆ, ਉਹਦਾ ਨੀਂਹ ਪੱਥਰ ਰੱਖਿਆ। ਤਾਂ ਦੂਸਰੀ ਇੱਕ ਇਹੀ ਨੈਸ਼ਨਲ ਹਾਈਵੇ ਤੋਂ ਧਰਮਕੋਟ ਤੋਂ ਲੈ ਕੇ ਖੋਤੇ ਬੇਟ ਦੇ ਹੁੰਦਿਆਂ ਹੋਇਆਂ ਫਤਿਹਗੜ੍ਹ ਚੂੜੀਆਂ ਜਿਹੜਾ ਮੇਨ ਹਾਈਵੇ ਰੋਡ ਆ, ਉਹਦੇ ਤੇ ਚੜ੍ਹਨੀ। ਇਹ ਦੋ ਸੜਕਾਂ ਦਾ ਅੱਜ ਨੀਂਹ ਪੱਥਰ ਰੱਖਿਆ।
ਸਰ, ਟੋਟਲ ਕਿੰਨੀ ਲਾਗਤ ਆਏਗੀ ਜੀ ਇਹਨਾਂ ਦੀ?
ਜਿਹੜਾ ਰੱਤੜ ਛੱਤੜ ਵਾਲੀ ਸੜਕ ਆ, ਉਹਦਾ ਲਗਭਗ ਉਨਤਾਲੀ ਲੱਖ ਰੁਪਈਆ ਲੱਗ ਦੀ ਲਾਗਤ ਨਾਲ ਤਿਆਰ ਹੋਣੀ ਆ। ਤਾਂ ਜਿਹੜੀ ਇਹ ਧਰਮਕੋਟ ਤੋਂ ਖੋਦੇ ਬੇਟ ਫਤਿਹਗੜ੍ਹ ਚੂੜੀਆਂ ਰੋਡ ਤੇ ਚੜ੍ਹਨੀ ਆ, ਇਹ ਲਗਭਗ ਪੈਂਹਠ ਲੱਖ ਰੁਪਈਆ ਦੀ ਲਾਗਤ ਜਿਹੜੀ ਲੱਗ ਕੇ ਸੜਕ ਤਿਆਰ ਹੋਣੀ।
ਸਰ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਹੈ ਜੀ ਹਲਕੇ ਦੇ ਵਿੱਚ ਜੀ, ਉਦਘਾਟਨ ਵਗੈਰਾ ਜੀ?
ਅੱਜ ਤੇ ਮੈਂ ਦੱਸਾਂ ਵੀ ਇੰਨੇ ਪ੍ਰੋਗਰਾਮ ਨੇ, ਦਸ ਗਿਆਰਾਂ ਪ੍ਰੋਗਰਾਮ ਨੇ ਅੱਜ ਸਾਰੇ ਦਿਨ ਚ।
ਇਸ ਤੋਂ ਬਾਅਦ ਇੱਕ ਹੋਰ ਵੀ ਨੀਂਹ ਪੱਥਰ ਰੱਖਣਾ ਹੈ। ਉਸ ਤੋਂ ਬਾਅਦ ਕੁਝ ਭੋਗ ਨੇ ਹਲਕੇ ਦੇ, ਖੇਡਾਂ ਵਤਨ ਪੰਜਾਬ ਦੀਆਂ ਨੇ, ਉਹਦਾ ਉਦਘਾਟਨ ਕਰਨਾ ਬਲਾਕ ਧਾਰੀਵਾਲ 'ਚ। ਇਸ ਕਰਕੇ ਫਿਰ ਸ਼ਾਮੀ ਮੀਟਿੰਗਾਂ ਵਾ ਕਾਫੀ। ਅੱਜ ਦਾ ਜਿਹੜਾ ਦਿਨ ਆ, ਰੁਝੇਵਾਂ ਬਹੁਤ ਅੱਜ।
ਰੰਧਾਵਾ ਸਾਹਿਬ, ਇੱਕ ਤਹਿਸੀਲਦਾਰ ਫੜਿਆ ਗਿਆ ਜੀ ਪਰਸੋਂ ਚੌਥ, ਤੇ ਕੱਲ ਬੀਜੇਪੀ ਦੀ ਮੀਟਿੰਗ ਹੋਈ ਹੈ ਤੇ ਅਸੀਂ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਤਹਿਸੀਲਦਾਰ ਫੜਿਆ ਗਿਆ, ਉਹਨਾਂ ਕਿਹਾ ਕਿ ਸਿਰਫ ਆਮ ਆਦਮੀ ਪਾਰਟੀ ਮਰੇ ਕਾਂ ਮਤਲਬ ਮਾਰ ਕੇ ਟੰਗਦੀ ਹੈ, ਇਹ ਸਿਰਫ ਸਿਆਸਤ ਦੇ ਭੇਟ ਚੜਿਆ ਜੀ।
ਦੇਖੋ, ਜਿਹੜੇ ਐਸੀਆਂ ਹ- ਜਿਹੜੇ ਭੇਡਾਂ ਨੇ ਕਾਲੀਆਂ, ਜਿਹੜੇ ਰਿਸ਼ਵਤ ਲੈਂਦੇ ਨੇ, ਸਾਡੀ ਪਾਰਟੀ ਨੇ ਪਹਿਲਾਂ ਹੀ ਫੈਸਲਾ ਕੀਤਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ, ਕਿ ਰਿਸ਼ਵਤ ਵਾਲੇ ਨੂੰ ਨਹੀਂ ਬਖਸ਼ਣਾ। ਇਹ ਇਦਾਂ ਦੀਆਂ ਹੋਰ ਵੀ ਬਥੇਰੀਆਂ ਭੇਡਾਂ ਸੱਜੇ ਖੱਬੇ ਬੰਨੇ ਫਿਰਦੀਆਂ, ਜਿਹੜੀਆਂ ਰਿਸ਼ਵਤ ਤੋਂ ਬਗੈਰ ਲੋਕਾਂ ਦੇ ਕੰਮ ਨਹੀਂ ਕਰਦੀਆਂ। ਆਉਣ ਵਾਲੇ ਸਮੇਂ 'ਚ ਉਹ ਵੀ ਫੜ ਕੇ ਅੰਦਰ ਦਵਾਂਗੇ। ਇਹਨਾਂ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਵੀ ਸਰਕਾਰ ਦੇ ਕਾਬੂ ਆ ਗਿਆ ਰਿਸ਼ਵਤ ਲੈਂਦਾ, ਉਹਨੂੰ ਬਖਸ਼ਣਾ ਨਹੀਂ ਸਰਕਾਰ।